ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਗੱਲ ਕਰਾਂਗੇ ਕਿ ਪੌਦਿਆਂ ਲਈ ਸਭ ਤੋਂ ਵਧੀਆ ਖਾਦ ਕਿਹੜੀ ਹੈ। ਪੌਦਿਆਂ ਨੂੰ ਰਸਾਇਣਿਕ ਖਾਦ ਪਾਉਣੀ ਚਾਹੀਦੀ ਹੈ ਜਾਂ ਫਿਰ ਜੈਵਿਕ ਖਾਦ ਦੀ ਵਰਤੋਂ ਕਰਨੀ ਚਾਹੀਦੀ ਹੈ। ਅਕਸਰ ਹੀ ਅਸੀਂ ਜਦੋਂ ਕਿਸੇ ਵੀ ਤਰ੍ਹਾਂ ਦੇ ਪੌਦੇ ਲਗਾਉਂਦੇ ਹਾਂ, ਉਹਨਾਂ ਨੂੰ ਅਸੀਂ ਕੋਈ ਨਾ ਕੋਈ ਖਾਦ ਜ਼ਰੂਰ ਵਰਤੋਂ ਕਰਦੇ ਹਾਂ ਅਤੇ ਖਾਦਾਂ ਦੀ ਵਰਤੋਂ ਕਰਨ ਤੋਂ ਬਾਅਦ ਵੀ ਉਹਨਾਂ ਦੇ ਪੱਤਿਆਂ ਵਿੱਚ ਕਈ ਵਾਰੀ ਪੀਲਾਪਣ ਆ ਜਾਂਦਾ ਹੈ, ਉਹਨਾਂ ਦਾ ਵਾਧਾ ਅਤੇ ਵਿਕਾਸ ਸਹੀ ਨਹੀਂ ਹੁੰਦਾ। ਅਸੀਂ ਉਹਨਾਂ ਨੂੰ ਹਰ ਤਰ੍ਹਾਂ ਦੀ ਖਾਦ ਪਾ ਕੇ ਪਰੇਸ਼ਾਨ ਹੋ ਜਾਂਦੇ ਹਾਂ, ਪਰ ਸਾਡੀ ਸਮੱਸਿਆ ਦਾ ਹੱਲ ਨਹੀਂ ਹੁੰਦਾ। ਤੁਸੀਂ ਕਿਤੇ ਵੀ ਸੜਕਾਂ 'ਤੇ ਸਫ਼ਰ ਕਰਦਿਆਂ ਹੋਇਆਂ ਇੱਕ ਗੱਲ ਨੋਟ ਕੀਤੀ ਹੋਵੇਗੀ ਕਿ ਸੜਕਾਂ ਦੇ ਕਿਨਾਰੇ ਜਿਹੜੇ ਰੁੱਖ ਲੱਗੇ ਹੁੰਦੇ ਹਨ, ਉਹਨਾਂ ਵਿੱਚ ਕਿਸੇ ਵੀ ਤੱਤ ਦੀ ਘਾਟ ਨਹੀਂ ਆਉਂਦੀ ਅਤੇ ਉਹ ਬਹੁਤ ਵਧੀਆ ਵੱਧਦੇ ਫੁੱਲਦੇ ਹਨ। ਇਸ ਤੋਂ ਇਲਾਵਾ ਜੰਗਲਾਂ ਦੇ ਵਿੱਚ ਵੀ ਜੋ ਰੁੱਖ ਲੱਗੇ ਹੁੰਦੇ ਹਨ, ਉਹਨਾਂ ਨੂੰ ਵੀ ਕਿਸੇ ਤਰ੍ਹਾਂ ਦੀ ਖਾਦ ਦੀ ਵਰਤੋਂ ਨਹੀਂ ਹੁੰਦੀ, ਉਹ ਵੀ ਵਧੀਆ ਵੱਧਦੇ ਫੁੱਲਦੇ ਹਨ। ਅਸੀਂ ਸਾਰੇ ਜਾਣਦੇ ਹਾਂ ਕਿ ਪ੍ਰਕਾਸ਼ ਸੰਸਲੇਸ਼ਣ ਵਿਧੀ ਰਾਹੀਂ ਪੌਦੇ ਆਪਣਾ ਭੋਜਨ ਆਪ ਤਿਆਰ ਕਰਦੇ ਹਨ। ਇਸ ਤਰੀਕੇ ਨਾਲ ਉਹਨਾਂ ਨੂੰ ਆਪਣਾ ਭੋਜਨ ਤਿਆਰ ਕਰਨ ਲਈ ਧੁੱਪ, ਪਾਣੀ ਅਤੇ ਉਹਨਾਂ ਦੀਆਂ ਜੜ੍ਹਾਂ ਨੂੰ ਤਾਜ਼ੀ ਹਵਾ ਦੀ ਲੋੜ ਪੈਂਦੀ ਹੈ। ਅੱਜ ਦੇ ਸਮੇਂ ਵਿੱਚ ਧੁੱਪ ਬਹੁਤ ਤੇਜ਼ ਪੌਦਿਆਂ ਨੂੰ ਮਿਲਦੀ ਰਹਿੰਦੀ ਹੈ ਅਤੇ ਪਾਣੀ ਅਸੀਂ ਲੋੜ ਤੋਂ ਜ਼ਿਆਦਾ ਦਿੰਦੇ ਰਹਿੰਦੇ ਹਾਂ, ਪਰ ਉਹਨਾਂ ਦੀਆਂ ਜੜ੍ਹਾਂ ਨੂੰ ਤਾਜ਼ੀ ਹਵਾ ਬਹੁਤ ਘੱਟ ਪਹੁੰਚਦੀ ਹੈ, ਕਿਉਂਕਿ ਅਸੀਂ ਉਹਨਾਂ ਦੀਆਂ ਜੜ੍ਹਾਂ ਦੇ ਨੇੜੇ ਤੇੜੇ ਮਿੱਟੀ ਨੂੰ ਗੋਡੀ ਨਹੀਂ ਕਰਦੇ, ਜਿਸ ਕਾਰਨ ਉਹਨਾਂ ਦੀਆਂ ਜੜ੍ਹਾਂ ਵਿੱਚ ਕੋਈ ਨਾ ਕੋਈ ਫੰਗਸ ਲੱਗ ਜਾਂਦੀ ਹੈ। ਫੰਗਸ ਦੇ ਅਟੈਕ ਹੋਣ ਤੋਂ ਬਾਅਦ ਅਸੀਂ ਕਿੰਨੀਆਂ ਵੀ ਤਰ੍ਹਾਂ ਦੀਆਂ ਖਾਦਾਂ ਦੀ ਵਰਤੋਂ ਕਰੀਏ, ਉਹ ਪੌਦੇ ਨੂੰ ਪੂਰੀ ਤਰ੍ਹਾਂ ਨਹੀਂ ਪਹੁੰਚ ਸਕਣਗੀਆਂ, ਕਿਉਂਕਿ ਮਿੱਟੀ ਵਿੱਚੋਂ ਜਿੰਨੇ ਵੀ ਤੱਤ ਹਨ, ਉਹ ਜੜ੍ਹਾਂ ਨੇ ਹੀ ਪੌਦੇ ਤੱਕ ਪਹੁੰਚਦੇ ਕਰਨੇ ਹਨ। ਇਸ ਲਈ ਸਾਨੂੰ ਇਸ ਗੱਲ ਵੱਲ ਜ਼ਰੂਰ ਧਿਆਨ ਦੇਣਾ ਚਾਹੀਦਾ ਹੈ ਕਿ ਖਾਦਾਂ ਦੀ ਜ਼ਿਆਦਾ ਵਰਤੋਂ ਕਰਨ ਨਾਲੋਂ ਕੁਦਰਤ ਵੱਲੋਂ ਅਜਿਹੀਆਂ ਚੀਜ਼ਾਂ ਹਨ ਜੋ ਪੌਦੇ ਲਈ ਆਪਣੇ ਆਪ ਖਾਦਾਂ ਤਿਆਰ ਹੁੰਦੀਆਂ ਰਹਿੰਦੀਆਂ ਹਨ। ਸਭ ਤੋਂ ਜ਼ਿਆਦਾ ਵਧੀਆ ਖਾਦ ਪੌਦਿਆਂ ਦੀ ਰਹਿੰਦ ਖੂੰਹਦ, ਉਹਨਾਂ ਦੇ ਪੱਤੇ ਹਨ, ਜੋ ਅਸੀਂ ਪੌਦਿਆਂ ਦੇ ਨੇੜਿਓਂ ਇਕੱਠੇ ਕਰਕੇ ਉਹਨਾਂ ਨੂੰ ਅੱਗ ਲਗਾ ਦਿੰਦੇ ਹਾਂ, ਪਰ ਅਜਿਹਾ ਨਹੀਂ ਕਰਨਾ ਚਾਹੀਦਾ। ਸਾਨੂੰ ਇਹਨਾਂ ਪੱਤਿਆਂ ਨੂੰ ਇਕੱਠੇ ਕਰਕੇ ਉਹਨਾਂ ਦੀਆਂ ਜੜ੍ਹਾਂ ਦੇ ਨੇੜੇ ਤੇੜੇ ਮਿੱਟੀ ਵਿੱਚ ਹੀ ਦਬਾ ਦੇਣਾ ਚਾਹੀਦਾ ਹੈ, ਜਿਸ ਦੇ ਸਾਨੂੰ ਹੋਰ ਵੀ ਕਈ ਫਾਇਦੇ ਹਨ। ਇਸ ਦਾ ਸਭ ਤੋਂ ਵੱਡਾ ਫਾਇਦਾ ਤਾਂ ਸਾਡੀ ਔਰਗੈਨਿਕ ਖਾਦ ਤਿਆਰ ਹੋਵੇਗੀ। ਦੂਸਰਾ, ਮਿੱਟੀ ਵਿੱਚ ਨਮੀ ਬਣੀ ਰਹੇਗੀ, ਕਿਉਂਕਿ ਜਦੋਂ ਪੱਤਿਆਂ ਦੀ ਪਰਤ ਮਿੱਟੀ ਦੇ ਉੱਪਰ ਰਹੇਗੀ ਤਾਂ ਉਸਦੇ ਹੇਠਾਂ ਕੁਦਰਤ ਦੁਆਰਾ ਕੰਮ ਕਰ ਰਹੇ ਲੱਖਾਂ ਕਰੋੜਾਂ ਜੀਵ ਜੰਤੂ ਗਰਮੀ ਤੋਂ ਬਚੇ ਰਹਿਣਗੇ, ਜਿਸ ਵਿੱਚ ਗੰਡੋਏ ਅਤੇ ਹੋਰ ਬਹੁਤ ਸਾਰੇ ਛੋਟੇ ਜੀਵ ਹੁੰਦੇ ਹਨ ਜੋ ਆਪਣਾ ਕੰਮ ਕਰਦੇ ਰਹਿਣਗੇ ਅਤੇ ਕੁਦਰਤੀ ਰੂਪ ਵਿੱਚ ਜ਼ਮੀਨ ਵਿੱਚ ਹਵਾ ਦਾ ਆਉਣ ਜਾਣ ਵੀ ਬਣਿਆ ਰਹੇਗਾ, ਜਿਸ ਨਾਲ ਜੜ੍ਹਾਂ ਆਪਣਾ ਕੰਮ ਬੜੀ ਵਧੀਆ ਤਰੀਕੇ ਨਾਲ ਕਰਨਗੀਆਂ ਅਤੇ ਪੌਦੇ ਦਾ ਵਾਧਾ ਅਤੇ ਵਿਕਾਸ ਸਹੀ ਹੋਵੇਗਾ। ਦੂਸਰਾ, ਪੌਦਿਆਂ ਦੀਆਂ ਜੜ੍ਹਾਂ ਨੇੜੇ ਘਾਹ ਫੂਸ ਵੀ ਘੱਟ ਉੱਗੇਗਾ ਅਤੇ ਅਵਾਰਾ ਜਾਨਵਰ ਉਹਨਾਂ ਵਿੱਚ ਟੋਏ ਵੀ ਨਹੀਂ ਕਰਨਗੇ। ਸੋ ਦੋਸਤੋ, ਸਭ ਤੋਂ ਵਧੀਆ ਖਾਦ ਕੁਦਰਤ ਆਪਣੇ ਆਪ ਤਿਆਰ ਕਰਦੀ ਹੈ। ਇਸ ਤਰੀਕੇ ਦੀ ਵਰਤੋਂ ਤੁਸੀਂ ਕਿਸੇ ਵੀ ਤਰ੍ਹਾਂ ਦੇ ਰੁੱਖਾਂ ਪੌਦਿਆਂ ਵਿੱਚ ਕਰ ਸਕਦੇ ਹੋ। ਜੇਕਰ ਤੁਸੀਂ ਪਾਰਕਾਂ ਵਿੱਚ, ਘਰਾਂ ਵਿੱਚ, ਕਿਆਰੀਆਂ ਵਿੱਚ ਪੌਦੇ ਲਗਾਏ ਹੋਏ ਹਨ ਤਾਂ ਉਹਨਾਂ ਉੱਪਰ ਇਹ ਤਰੀਕਾ ਵਰਤੋ। ਉਹਨਾਂ ਦੀਆਂ ਜੜ੍ਹਾਂ ਦੇ ਨੇੜੇ ਉਹਨਾਂ ਦੇ ਪੱਤਿਆਂ ਦੀ ਹੀ ਖਾਦ ਆਪਣੇ ਆਪ ਤਿਆਰ ਹੁੰਦੀ ਰਹੇਗੀ। ਇਸ ਲਈ ਕਿਸੇ ਵੀ ਤਰ੍ਹਾਂ ਦੇ ਰੁੱਖ ਪੌਦੇ ਲਗਾਉਣ ਤੋਂ ਬਾਅਦ ਉਹਨਾਂ ਉੱਪਰ ਇਸ ਤਰੀਕੇ ਦੀ ਵਰਤੋਂ ਕਰੋ ਅਤੇ ਉਹਨਾਂ ਨੂੰ ਲੋੜ ਅਨੁਸਾਰ ਪਾਣੀ ਦਿਓ, ਲੋੜ ਤੋਂ ਜ਼ਿਆਦਾ ਪਾਣੀ ਨਾ ਦਿਓ। ਜੇਕਰ ਇਹਨਾਂ ਤਰੀਕਿਆਂ ਦੀ ਵਰਤੋਂ ਕਰਨ ਤੋਂ ਬਾਅਦ ਵੀ ਤੁਹਾਡੇ ਪੌਦਿਆਂ ਵਿੱਚ ਕਿਸੇ ਤੱਤ ਦੀ ਘਾਟ ਆਉਂਦੀ ਹੈ, ਤਾਂ ਤੁਸੀਂ ਲੋੜ ਅਨੁਸਾਰ ਉਸ ਤੱਤ ਦੀ ਰਸਾਇਣਿਕ ਖਾਦਾਂ ਦੇ ਤੌਰ 'ਤੇ ਵਰਤੋਂ ਕਰ ਸਕਦੇ ਹੋ। ਸੋ ਇਹ ਸੀ ਜਾਣਕਾਰੀ ਖਾਦਾਂ ਦੀ ਵਰਤੋਂ ਬਾਰੇ। ਬਿਨਾਂ ਖਾਦਾਂ ਤੋਂ ਵੀ ਅਸੀਂ ਪੌਦਿਆਂ ਨੂੰ ਵਧੀਆ ਚਲਾ ਸਕਦੇ ਹਾਂ। ਜੇਕਰ ਜਾਣਕਾਰੀ ਵਧੀਆ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਅਤੇ ਮੇਰੇ YouTube channel ਨੂੰ ਸਬਸਕ੍ਰਾਈਬ ਕਰੋ। ਧੰਨਵਾਦ ਜੀ।